ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਆਈਪੀਐਸ ਐਸਐਸਪੀ ਫ੍ਰੀਕੋਰਡ ਜੀ ਰਹਿਨਮਾਈ ਰੇਟ ਮਾੜੇ ਅੰਸਰਾਂ ਕਰਾ ਵਸੀ ਲਗਾਤਾਰੀ ਕਾਰਵਾਈ ਕਰਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਸੇਟੀ ਡੈਰੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਨੂੰ ਲਾ ਕੇ ਨੂੰ ਚੱਲ ਰਿਹਾ ਉਸ ਤੇ ਸਾਡੇ ਇਨਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇਨਚਾਰਜ ਨੇ ਇਹਨਾਂ ਨੂੰ ਰੇਡ ਕੀਤੀ ਤੇ ਸਾਨੂੰ ਜੋ ਰੇਡ ਕੀਤੀ ਦਾ ਚਾਰ ਲੜਕੀਆਂ ਜਿਹੜੀਆਂ ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਉਹ ਵਿਦੇਸ਼ੀ ਲੜਕੀਆਂ ਉੱਥੋਂ ਉਸ ਟਾਈਮ ਵਿਕਟਮ ਮਿਲੀਆਂ ਇਸ ਦੇ ਵਿੱਚ ਜਿਹੜੇ ਇਸ ਸਫਾਈ ਸੈਂਟਰ ਚ ਚਲਾ ਰਹੇ ਸੀ ਇਸ ਦੇ ਵਿੱਚ ਉਹ ਵੀ ਦੋਨੋਂ ਜਿਹੜੇ ਓਨਰਸ ਉਹਨਾਂ ਨੂੰ ਹੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਜਿੰਦੇ ਵਿੱਚ ਰੋਬਿਨ ਜਿਹੜਾ ਸੀ ਇਹ हिसार ਹਰਿਆਣਾ ਦਾ ਸੀ ਤੇ ਇੱਕ ਸਮਰਪਾਲ ਸਿੰਘ ਪੁੱਤਰ ਇਹ ਫਰੀ ਕੋਟ ਦਾ ਸੀ ਇਹ ਜਿਹੜੇ ਇਸ ਸਫਾਈ ਸੈਂਟਰ ਨੂੰ ਰਨ ਕਰਦੇ ਸੀ ਤੇ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਇਹ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਦਾ ਗੋਲਡਨ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਹੈ। ਅਸੀਂ ਜਿਹੜੇ ਦੋਨਾਂ ਦੀ ਰੈਸਟ ਪਾ ਲਈਏ ਜਿਹੜੇ ਜਿਹੜੇ ਇਹਦੇ ਓਨਰ ਸੀ ਤੇ ਉਹਨਾਂ ਨੂੰ ਮੈਂ ਜੋ ਕੋਰਟ ਦੇ ਵਿੱਚ ਕੇਸ ਕਰਾਂਗੇ ਤੇ ਇਹਨਾਂ ਤੋਂ ਪੁੱਛ ਕੇ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਇਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਂਦਾ ਗਿਆ। ਪ੍ਰਾਪਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز